ਔਰ ਪੰਜਾਬ ਵਿੱਚ ਨਸ਼ਿਆਂ ਨੂੰ ਜਿਹੜੀ ਉਹ ਠੱਲ ਪੈ ਰਹੀ ਹੈ। ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਨਸ਼ਾ ਸੀਗਾ, ਇਹ ਜਿਹੜੀ ਨਸ਼ੇ ਦੀ ਅੱਗ ਸੀਗੀ, ਇਹ ਕੋਈ ਆਪ ਨਹੀਂ ਲੱਗੀ, ਇਹ ਪਿਛਲੀਆਂ ਅਕਾਲੀ ਤੇ ਕਾਂਗਰਸੀ ਸਰਕਾਰਾਂ ਨੇ ਲਾਈ ਔਰ ਇਹਨੂੰ ਵੱਡਿਆ ਕੀਤਾ, ਵਧਾਇਆ, ਅੱਖਾਂ ਬੰਦ ਕਰਕੇ ਰੱਖੀਆਂ ਨਸ਼ਾ ਤਸਕਰਾਂ ਦੇ ਨਾਲ, ਸਿਆਸੀ ਸੁਰੱਖਿਆ ਵੀ ਉਹਨਾਂ ਨੂੰ ਦਿੱਤੀ। ਔਰ ਇਹ ਲਾਪਰਵਾਹੀ ਦਾ ਮੁੱਦਾ ਨਹੀਂ ਸੀਗਾ, ਇਹ ਬਿਲਕੁਲ ਇੱਕ ਮਿਲੀ ਭੁਗਤ ਸੀਗੀ ਜਿਹੜੀ ਪਿਛਲੇ ਸਾਲਾਂ ਦੇ ਵਿੱਚ ਕਾਂਗਰਸ ਅਕਾਲੀਆਂ ਨੇ ਨਸ਼ਾ ਸਮਗਲਰਾਂ ਦੇ ਨਾਲ ਜਿਹੜੀ ਕੀਤੀ। ਔਰ ਹੁਣ ਜਦੋਂ ਅਸੀਂ ਲੜਾਈ ਲੜੇ, 3 ਸਾਲਾਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਬਹੁਤ ਸਾਰਾ ਗੰਦ ਜਿਹੜਾ ਹੂੰਝਿਆ, ਬਹੁਤ ਸਾਰਾ ਗੰਦ ਜਿਹੜਾ ਬਾਕੀ ਹੈ। ਅਸੀਂ ਹੁਣ ਪੂਰੀ ਤਾਕਤ ਦੇ ਨਾਲ ਇਹ ਮੋਰਚਾ ਜਿਹੜਾ ਖੋਲ੍ਹਿਆ, ਅਸੀਂ ਪੂਰੇ ਜ਼ੋਰਾਂ ਦੇ ਨਾਲ ਪੰਜਾਬ ਦੇ ਵਿੱਚ ਤੈਅ ਕੀਤਾ ਕਿ ਅਸੀਂ ਨਸ਼ਾ ਜਿਹੜਾ ਖਤਮ ਕਰਾਂਗੇ। ਇਹ ਨਸ਼ਿਆਂ ਦੇ ਖਿਲਾਫ ਸਾਡਾ ਮੋਰਚਾ ਜਿਹੜਾ ਇਹ ਮਹੀਨੇ ਦੇ ਵਿੱਚ, ਅਗਲੇ ਮਹੀਨੇ ਦੇ ਵਿੱਚ ਅਸੀਂ 7 ਮਈ ਤੋਂ ਪਿੰਡ ਪਿੰਡ ਦੇ ਵਿੱਚ ਜਾ ਰਹੇ। ਸਾਡੇ ਐਮਐਲਏ ਸਾਹਿਬ ਜਾਣਗੇ, ਸਾਡੇ ਹਲਕਾ ਇੰਚਾਰਜ ਜਾਣਗੇ, ਤੁਸੀਂ ਲੋਕ ਹੋਗੇ ਸਾਰੇ, ਸਾਡੇ ਅਫਸਰ ਹੋਣਗੇ। ਅਸੀਂ ਪਿੰਡ ਪਿੰਡ ਦੇ ਵਿੱਚ ਵੱਡੀਆਂ ਮੀਟਿੰਗਾਂ ਕਰਕੇ ਆਪਣੇ ਸਾਰੇ ਪੰਜਾਬੀਆਂ ਨੂੰ ਜਿਹੜਾ ਇਸ ਨਸ਼ੇ ਵਿਰੁੱਧ ਜਿਹੜਾ ਮੋਰਚਾ ਹੈ, ਨਸ਼ੇ ਵਿਰੁੱਧ ਜਿਹੜਾ ਯੁੱਧ ਹੈ, ਉਹਦੇ ਵਿੱਚ ਅਸੀਂ ਸ਼ਾਮਲ ਕਰਨਾ। ਮੈਂ ਭਰਾਓ ਤੁਹਾਨੂੰ ਕਹਿਣਾ ਚਾਹੁੰਦਾ ਕਿ ਇਕੱਲੀ ਮਾਨ ਸਰਕਾਰ ਜਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਕੱਲਾ ਨਸ਼ਿਆਂ ਦੇ ਖਿਲਾਫ ਨਹੀਂ। ਅੱਜ ਜਿਹੜਾ ਤੁਸੀਂ ਦੇਖਿਆ ਬੀਤੇ ਕੱਲ ਪਾਣੀ ਦੇ ਸਵਾਲ ਦੇ ਉੱਤੇ ਸਾਡਾ ਪਾਣੀ ਖੋਹਣ ਦੀ ਕਿੱਦਾਂ ਕੋਸ਼ਿਸ਼ ਕੀਤੀ ਗਈ, ਹਰਿਆਣਾ ਤੇ ਦਿੱਲੀ ਦੀ ਬੀਜੇਪੀ ਨੇ ਕਿੱਦਾਂ ਪਾਣੀ ਜਿਹੜਾ ਚੋਰੀ ਖੋਹਣ ਦੀ ਕੋਸ਼ਿਸ਼ ਕੀਤੀ, ਉਹਦੇ ਖਿਲਾਫ ਵੀ ਇੱਕ ਮੋਰਚਾ ਜਿਹੜਾ ਖੋਲ੍ਹਿਆ। ਅੱਜ ਆਲ ਪਾਰਟੀ ਮੀਟਿੰਗ ਹੁਣੇ ਹੀ ਖਤਮ ਹੋਈ ਹੈ ਔਰ ਕੱਲ ਭਗਵੰਤ ਸਿੰਘ ਮਾਨ ਹੋਣੀ ਖੁਦ ਨੰਗਲ ਡੈਮ ਦੇ ਉੱਤੇ ਜਾ ਕੇ ਆਪਣੇ ਪਾਣੀ ਦੀ ਰਾਖੀ ਕਰਨ ਵਾਸਤੇ ਗਏ। ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਨਸ਼ਿਆਂ ਦੇ ਨਾਲ ਨਾਲ ਸਾਨੂੰ ਕੇਂਦਰ ਸਰਕਾਰ ਦੇ ਵਿਰੁੱਧ, ਸਾਨੂੰ ਹਰਿਆਣਾ ਸਰਕਾਰ ਦੇ ਵਿਰੁੱਧ, ਬੀਜੇਪੀ ਦੇ ਖਿਲਾਫ ਜਿਹੜਾ ਇਹ ਵੀ ਇੱਕ ਯੁੱਧ ਜਿਹੜਾ ਪਾਣੀ ਬਚਾਓ ਯੁੱਧ ਹੈ, ਇਹ ਵੀ ਆਪਾਂ ਲੜਨਾ, ਇਸ ਯੁੱਧ ਨੂੰ ਵੀ ਆਪਾਂ ਮਜ਼ਬੂਤ ਕਰਨਾ। ਨਸ਼ਿਆਂ ਦੇ ਨਾਲ ਨਾਲ ਆਪਾਂ ਇਹਦੀ ਵੀ ਜਿਹੜੀ ਆਵਾਜ਼ ਜਿਹੜੀ ਉਹ ਬੁਲੰਦ ਕਰਨੀ ਹੈ, ਕਿਉਂਕਿ ਪਾਣੀ ਪੰਜਾਬ 'ਚ ਨਹੀਂ ਹੈ, ਸਾਡੇ ਕੋਲ ਆਪਣਾ ਪਾਣੀ ਪੂਰਾ ਨਹੀਂ, ਅਸੀਂ ਪਾਣੀ ਇਹਨਾਂ ਨੂੰ ਕਿੱਦਾਂ ਦਈਏ? ਸਾਡੇ ਕੋਲ ਜਦੋਂ ਆਪਣਾ ਪਾਣੀ ਨਹੀਂ ਤੇ ਆਪਾਂ ਇਹਨਾਂ ਨੂੰ ਪਾਣੀ ਜਿਹੜਾ ਨਹੀਂ ਦੇ ਸਕਦੇ। ਬਾਰ-ਬਾਰ ਕਹਿਣ ਤੇ ਵੀ ਜੋ ਕੁਝ ਕੱਲ ਨੰਗਲ ਡੈਮ ਤੇ ਕੀਤਾ ਗਿਆ ਪਰਸੋਂ ਰਾਤ, ਉਹ ਬਹੁਤ ਹੀ ਦੁਖਦਾਈ ਤੇ ਘਟੀਆ ਕਾਰਵਾਈ ਜਿਹੜੀ ਆ ਉਹ ਕੀਤੀ ਹੈ। ਸੋ ਮੈਂ ਤੁਹਾਨੂੰ ਇਹ ਕਹਿਣਾ ਹੈ ਕਿ ਆਪਾਂ ਜਿਹੜਾ ਹੁਣ ਪੰਜਾਬ ਦੀ ਪੁਲਿਸ ਨੂੰ ਪੂਰੀ ਖੁੱਲੀ ਛੁੱਟੀ ਦਿੱਤੀ ਆ, ਕੋਈ ਸਿਆਸੀ ਦਖਲਅੰਦਾਜ਼ੀ ਨਹੀਂ। ਮਾਨ ਸਾਹਿਬ ਨੇ ਕਿਹਾ ਕਿ ਨਸ਼ਾ ਖਤਮ ਹੋਣਾ ਚਾਹੀਦਾ ਪੰਜਾਬ ਦੇ ਵਿੱਚੋਂ। ਨਸ਼ਾ ਤਸਕਰ ਜਿਹੜੇ ਆ, ਪਹਿਲਾਂ ਵੱਡੇ ਵੱਡੇ ਘਰ ਬਣਾਉਂਦੇ ਸੀਗੇ, ਹੁਣ ਮਾਨ ਸਾਹਿਬ ਦੀ ਸਰਕਾਰ ਨੇ ਉਹ ਘਰ ਜਿਹੜੇ ਢਾਉਣੇ ਸ਼ੁਰੂ ਕੀਤੇ। ਸਾਡੇ ਗਰੀਬਾਂ ਦੇ ਘਰ, ਸਾਡੇ ਮੁੰਡਿਆਂ ਨੂੰ ਨਸ਼ਿਆਂ ਤੇ ਲਾ ਕੇ ਸਾਡੇ ਘਰ ਜਿਹੜੇ, ਸਾਡੇ ਚਿਰਾਗ ਜਿਹੜੇ ਉਹ ਬੁਝਾਏ ਜਾਂਦੇ ਸੀ ਤੇ ਆਪਣੇ ਘਰ ਬਣਾਉਂਦੇ ਸੀਗੇ, ਉਹ ਸਾਰੇ ਹੁਣ ਅਸੀਂ ਬੰਦ ਕਰ ਰਹੇ ਆ, ਢਾਹ ਰਹੇ ਆ। ਇਹ ਵੀ ਤੁਸੀਂ ਪੰਜਾਬ ਦੀ ਨਹੀਂ, ਦੇਸ਼ ਦੀ ਹਿਸਟਰੀ ਦੇ ਵਿੱਚ ਵੇਖਿਆ ਹੋਊਗਾ ਕਿ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਜਿਹੜੀ ਹੈ ਇਸ ਪੱਧਰ ਦੀ ਜਿਹੜੀ ਕਾਰਵਾਈ ਕੀਤੀ ਹੈ। ਇਹ ਜੀ ਸਾਡੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਬੜਾ ਸਾਫ਼ ਸੁਨੇਹਾ ਜਿਹੜਾ ਕੱਲ ਵੀ ਚੰਡੀਗੜ੍ਹ ਦੇ ਵਿੱਚ, ਇਹ ਤੋਂ ਪਹਿਲਾਂ ਵੀ ਪੰਜਾਬ ਦੇ ਨਸ਼ਾ ਸਮਗਲਰਾਂ ਨੂੰ ਦਿੱਤਾ ਕਿ ਜਾਂ ਨਸ਼ਾ ਵੇਚਣਾ ਬੰਦ ਕਰ ਦਿਓ ਜਾਂ ਪੰਜਾਬ ਛੱਡ ਦਿਓ, ਨਹੀਂ ਤੇ ਕਾਰਵਾਈ ਲਈ ਤਿਆਰ ਰਹੋ। ਸਾਡੀ ਪੂਰੀ ਪਾਰਟੀ ਇਸ ਵੇਲੇ ਜਿਹੜੀ ਉਹ ਨਸ਼ੇ ਦੇ ਖਿਲਾਫ ਜਿਹੜੀ ਲੱਗੀ ਹੈ। ਸੋ ਜਿੱਥੇ ਵੀ ਕਿਤੇ, ਹੁਣੇ ਮੈਂ ਐਸਐਸਪੀ ਸਾਹਿਬ ਨੂੰ ਪੁੱਛਣ ਡਿਆ ਸੀਗਾ, ਜਿੱਥੇ ਵੀ ਕਿਸੇ ਨਸ਼ਾ ਸਮਗਲਰ ਦੀ ਕਿਤੇ ਵੀ ਨਜਾਇਜ਼ ਸੰਪਤੀ ਮਿਲ ਗਈ, ਉਹ ਸਾਰੀ ਜ਼ਬਤ ਕਰਾਂਗੇ, ਉਹਨਾਂ ਦੇ ਘਰ ਜਿਹੜੇ ਆ ਉਹ ਢਾਵਾਂਗੇ। ਸੋ ਮੈਂ ਤੁਹਾਨੂੰ ਇਹ ਬੇਨਤੀ ਕਰਨੀ ਹੈ ਕਿ ਆਪਾਂ ਸਭ ਨੂੰ ਨਸ਼ੇ ਦੇ ਖਿਲਾਫ ਮੈਦਾਨ 'ਚ ਆਉਣਾ ਪਊਗਾ। ਤੁਹਾਡੇ ਸਹਿਯੋਗ ਤੋਂ ਬਿਨਾਂ, ਲੋਕਾਂ ਦੇ ਸਹਿਯੋਗ ਤੋਂ ਬਿਨਾਂ, ਜਿਹੜੀਆਂ ਪਿੰਡਾਂ ਦੀਆਂ ਡਿਫੈਂਸ ਕਮੇਟੀਆਂ ਉਹਨਾਂ ਦੇ ਸਹਿਯੋਗ ਤੋਂ ਬਿਨਾਂ ਇਹ ਜੰਗ ਜਿੱਤਣੀ ਜਿਹੜੀ ਬਹੁਤ ਔਖੀ ਹੈ। ਹਰ ਪਿੰਡ ਨੂੰ, ਹਰ ਬੱਚੇ ਨੂੰ, ਹਰ ਬੰਦੇ ਨੂੰ, ਹਰ ਔਰਤ ਨੂੰ ਨਸ਼ੇ ਦੇ ਖਿਲਾਫ ਜਿਹੜਾ ਉਹ ਜਾਗਣਾ ਪਊਗਾ। ਇਹ ਇਕੱਲੀ ਪੁਲਿਸ ਦੀ ਲੜਾਈ ਨਹੀਂ, ਇਹ ਆਪਣੀ ਸਭ ਦੀ ਲੜਾਈ ਹੈ, ਸਾਡੀ ਲੜਾਈ ਹੈ, ਸਾਡੇ ਪਿੰਡਾਂ ਵਾਲਿਆਂ ਦੀ, ਸ਼ਹਿਰਾਂ ਵਾਲਿਆਂ ਦੀ, ਇਹ ਸਾਡੀ ਜਿਹੜੀ ਲੜਾਈ ਹੈ। ਇਹਨੂੰ ਆਪਾਂ ਘਰ ਘਰ ਲੈ ਕੇ ਜਾਣਾ। ਜਿਹੜਾ ਬੱਚਾ ਨਸ਼ੇ ਤੇ ਲੱਗ ਗਿਆ, ਉਹਨੂੰ ਹਸਪਤਾਲ ਖੜਨਾ, ਉਹਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਭਰਤੀ ਕਰਨਾ। ਅੱਜ ਅਸੀਂ 5000 ਤੋਂ ਵੱਧ ਬੈੱਡ ਪੰਜਾਬ ਦੇ ਵਿੱਚ ਤਿਆਰ ਕੀਤੇ ਆ ਕਿ ਕੋਈ ਵੀ ਨਸ਼ਾ ਕਰਨ ਵਾਲਾ, ਕਿਉਂਕਿ ਸਾਨੂੰ ਪਹਿਲਾਂ ਸਮੱਸਿਆ ਆਉਂਦੀ ਸੀਗੀ ਕਿ ਜਦੋਂ ਪੁਲਿਸ ਬੰਦੇ ਨੂੰ ਫੜਦੀ ਸੀਗੀ, ਇਹ ਕਹਿੰਦੇ ਜੀ ਇਹਦੇ ਅਮਲੀ ਆ, ਇਹਨੂੰ ਹੁਣ ਅਸੀਂ ਥਾਣੇ ਕਿੱਦਾਂ ਰੱਖੀਏ। ਸੋ ਇਹਦੇ ਕਰਕੇ ਅਸੀਂ 5000 ਬੈੱਡ ਦਾ ਪ੍ਰਬੰਧ ਕੀਤਾ ਕਿ ਕੋਈ ਵੀ ਬੰਦਾ ਨਸ਼ਾ ਕਰਦਾ ਜਿਹੜਾ ਨਹੀਂ ਛੱਡ ਸਕਦਾ, ਉਹਨੂੰ ਆਪਾਂ ਹਸਪਤਾਲ ਦਾਖਲ ਕਰਾ ਕੇ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਜਿਹੜਾ ਉਹ ਦਾਖਲ ਕਰਾ ਕੇ ਜਿਹੜਾ ਉਹਨੂੰ ਆਪਾਂ ਬਚਾਵਾਂਗੇ। ਸੋ ਆਪਾਂ ਸਭ ਨੇ ਇਹ ਪ੍ਰਣ ਕਰਨਾ, ਸਭ ਨੇ ਰਲ ਕੇ ਆਪਾਂ ਇਹ ਜੰਗ ਜਿੱਤਣੀ ਆ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਹੇਠ।
ਇਹ ਜੰਗ ਨੂੰ ਫਤਿਹ ਕਰਨਾ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਪੰਜਾਬ ਯੋਧਿਆਂ ਦੀ ਧਰਤੀ ਹੈ, ਪੰਜਾਬ ਪੰਜ ਦਰਿਆਵਾਂ ਦੀ ਧਰਤੀ ਹੈ। ਇਸ ਧਰਤੀ ਨੂੰ ਨਸ਼ਾ ਮੁਕਤ ਕਰਨਾ ਜਿਹੜਾ ਬਹੁਤ ਜ਼ਰੂਰੀ ਹੈ ਔਰ ਉਹ ਤੁਹਾਡੇ ਸਹਿਯੋਗ ਤੋਂ ਬਿਨਾਂ ਨਹੀਂ ਹੋ ਸਕਦਾ। ਤੁਹਾਡਾ ਸਹਿਯੋਗ ਮੰਗਣ ਵਾਸਤੇ ਆਏ ਆ। ਤੁਹਾਨੂੰ ਮੈਂ ਇਹੀ ਬੇਨਤੀ ਕਰਨ ਆਇਆ ਕਿ ਆਪਾਂ ਸਾਰੇ ਜਾਣੇ ਤਕੜੇ ਹੋ ਕੇ, ਕਿਉਂਕਿ ਆਪਣਾ ਬਾਰਡਰ ਦਾ ਏਰੀਆ, ਤਕੜੇ ਹੋ ਕੇ ਆਪਾਂ ਇਸ ਨਸ਼ਾ ਛੁਡਾਊ ਮੁਹਿੰਮ ਦੇ ਵਿੱਚ ਜਿਹੜਾ ਹਿੱਸਾ ਪਾਉਣਾ। ਆਪਾਂ ਆਪਣੇ ਪਿੰਡਾਂ ਦੇ ਵਿੱਚ 7 ਤਰੀਕ ਤੋਂ ਜਿਹੜੀ ਅਸੀਂ ਪਿੰਡਾਂ ਦੇ ਵਿੱਚ ਰੈਲੀਆਂ ਕਰ ਰਹੇ ਹਾਂ, ਪਿੰਡਾਂ ਦੇ ਵਿੱਚ ਜਿਹੜੀ ਜਾਗਰਤੀ ਮੁਹਿੰਮ ਕਰ ਰਹੇ ਹਾਂ, ਉਹਦਾ ਤੁਸੀਂ ਸਾਰਿਆਂ ਨੇ ਹਿੱਸਾ ਬਣਨਾ, ਸਾਰਿਆਂ ਨੇ ਸਹਿਯੋਗ ਦੇਣਾ। ਬਸ ਮੈਂ ਇਹੀ ਤੁਹਾਨੂੰ ਕਹਿ ਰਿਹਾ ਸੀਗਾ, ਆਪਾਂ ਸਭ ਨੇ ਤਕੜੇ ਹੋ ਕੇ ਜਿਹੜਾ ਜੰਗ ਲੜਨੀ ਆ। ਕਈ ਵਾਰ ਸਾਡੇ ਲੋਕ ਕਹਿ ਦਿੰਦੇ ਆ, ਮੈਂ ਹਰ ਥਾਂ ਤੇ ਕਹਿੰਦਾ, ਕਈ ਵਾਰ ਕਈ ਬੰਦੇ ਕਹਿ ਦਿੰਦੇ ਆ ਜੀ ਪੁਲਿਸ ਨੂੰ ਫੋਨ ਕੀਤਾ ਸੀ, ਪੁਲਿਸ ਨੇ ਫੋਨ ਨਹੀਂ ਚੁੱਕਿਆ। ਮੈਂ ਤੁਹਾਨੂੰ ਕਹੂੰਗਾ ਕਿ ਬਾਈ ਦੀ ਵੇ ਪੁਲਿਸ ਤੁਹਾਡਾ ਫੋਨ ਨਹੀਂ ਚੁੱਕਦੀ, ਕਿਆ ਨਸ਼ੇ ਵਾਲੇ ਨੂੰ ਫੜ ਕੇ ਲੈ ਜਾਓ ਤੇ ਸਰ ਆਪਣੇ ਐਮਐਲਏ ਨੂੰ ਫੋਨ ਕਰੋ, ਆਪਣੇ ਹਲਕਾ ਇੰਚਾਰਜ ਨੂੰ ਫੋਨ ਕਰੋ, ਸਾਨੂੰ ਫੋਨ ਕਰੋ। ਅਸੀਂ ਉਸੇ ਵੇਲੇ ਐਸਐਸਪੀ ਨਾਲ ਗੱਲ ਕਰਾਂਗੇ, ਅਸੀਂ ਉਸੇ ਵੇਲੇ ਡੀਆਈਜੀ ਨਾਲ ਗੱਲ ਕਰਾਂਗੇ। ਮੈਨੂੰ ਫੋਨ ਕਰੋ, ਮੇਰੇ ਨੰਬਰਾਂ ਦੇ ਉੱਤੇ ਫੋਨ ਕਰੋ, ਅਸੀਂ ਉਸੇ ਵੇਲੇ ਇਹਨਾਂ ਨੂੰ ਕਹਿ ਕੇ ਜਿਹੜਾ ਨਸ਼ੇ ਵਾਲੇ ਦੇ ਖਿਲਾਫ ਕਾਰਵਾਈ ਕਰਾਵਾਂਗੇ। ਮੈਂ ਇਹਨਾਂ ਸ਼ਬਦਾਂ ਨਾਲ ਤੁਹਾਡਾ ਸਭ ਦਾ ਬਹੁਤ ਧੰਨਵਾਦੀ ਹਾਂ। ਮੇਰੇ ਬੋਲਣ ਤੋਂ ਬਾਅਦ ਆਪਾਂ ਓਥ ਜਿਹੜੀ ਹੈ ਉਹ ਲੈਣੀ ਹੈ, ਸਹੁੰ ਜਿਹੜੀ ਹੈ ਉਹ ਚੁੱਕਣੀ ਹੈ। ਸੋ ਮੈਂ ਇਹਨਾਂ ਸ਼ਬਦਾਂ ਦਾ ਤੁਹਾਡਾ ਧੰਨਵਾਦ ਵੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਆਪਾਂ ਸਾਰਿਆਂ ਨੇ ਆਪੋ ਆਪਣੀ ਜਗ੍ਹਾ ਤੇ ਖੜੇ ਹੋ ਜਾਣਾ। ਮੈਂ ਓਥ ਕਰਾਉਂਗਾ, ਸਹੁੰ ਚੁਕਾਉਂਗਾ, ਮੇਰੇ ਪਿੱਛੇ ਪਿੱਛੇ ਤੁਸੀਂ ਇਹ ਜਿਹੜਾ ਬੋਲਣਾ, ਜੋ ਮੈਂ ਬੋਲੂੰਗਾ ਉਹ ਤੁਸੀਂ ਮੇਰੇ ਪਿੱਛੇ ਪਿੱਛੇ ਸਾਰਿਆਂ ਨੇ ਬੋਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਸ਼ਾ ਮੁਕਤੀ ਦੀ ਸਹੁੰ। ਮੈਂ ਇੱਕ ਵੀਡੀਸੀ ਮੈਂਬਰ ਹੋਣ ਦੇ ਨਾਤੇ ਇਹ ਸਹੁੰ ਖਾਂਦੀ ਹਾਂ ਕਿ ਮੈਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਵਾਰਡ ਦਾ ਪਹਿਰੇਦਾਰ ਬਣ ਕੇ ਕੰਮ ਕਰਾਂਗਾ, ਕਰਾਂਗੀ। ਮੈਂ ਆਪਣੇ ਪਿੰਡ ਵਾਰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੀ। ਮੈਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਾਰਡ ਵਿੱਚ ਵੜਨ ਨਹੀਂ ਦੇਵਾਂਗਾ, ਦੇਵਾਂਗੀ। ਮੈਂ ਪਿੰਡ ਵਾਰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਮੈਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗਾ, ਸਮਝਾਵਾਂਗੀ। ਜਿਨ੍ਹਾਂ ਨੂੰ ਲੋੜ ਹੋਵੇਗੀ, ਮੈਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਵਾਵਾਂਗਾ, ਕਰਵਾਵਾਂਗੀ। ਮੈਂ ਕਿਸੇ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਦੇਵਾਂਗਾ, ਦੇਵਾਂਗੀ ਅਤੇ ਪਿੰਡ ਵਾਰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗਾ, ਰੋਕਾਂਗੀ। ਸਾਰੇ ਪਿੰਡ ਵਾਰਡ ਦੇ ਲੋਕਾਂ ਨਾਲ ਮਿਲ ਕੇ ਪਿੰਡ ਵਾਰਡ ਨੂੰ ਨਸ਼ਾ ਮੁਕਤ ਬਣਾਵਾਂਗੇ, ਬਣਾਵਾਂਗੀ। ਬੋਲੇ ਸੋ ਨਿਹਾਲ।